ਫਾਜ਼ਿਲਕਾ ਦੇ ਪਿੰਡ ਖੂਹੀ ਖੇੜਾ ਨੂੰ ਮਿਲੀ ਲੱਖਾਂ ਰੁਪਏ ਦੇ ਵਿਕਾਸ ਕਾਰਜਾਂ ਦੀ ਸੌਗਾਤ। ਜੀ ਹਾਂ, ਅੱਜ ਫਾਜ਼ਿਲਕਾ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਉਹਨਾਂ ਦੇ ਛੋਟੇ ਵੀਰ ਕਰਮਜੀਤ ਸਿੰਘ ਕੈਰੀ ਨੇ ਫਾਜ਼ਿਲਕਾ ਦੇ ਪਿੰਡ ਖੂਹੀ ਖੇੜਾ ਵਿਖੇ ਵਾਟਰ ਸਪਲਾਈ ਦੀ ਇੱਕ ਨਵੀਂ ਪਾਈਪਲਾਈਨ, ਪਿੰਡ ਵਿੱਚ ਆਧੁਨਿਕ ਲਾਇਬ੍ਰੇਰੀ, ਪਿੰਡ ਦੇ ਵਿੱਚ ਇੱਕ ਮੀਆਂਵਾਕੀ ਜੰਗਲ ਅਤੇ ਪਿੰਡ ਦੇ ਵਿੱਚ ਲੋਕਿੰਗ ਟਾਈਲਾਂ ਨਾਲ ਬਣ ਰਹੀ ਸੜਕ ਦੇ ਨਵ ਨਿਰਮਾਣ ਕਾਰਜਾਂ ਦੀ ਸ਼ੁਰੂਆਤ ਕੀਤੀ। ਇਸ ਮੌਕੇ ਪਿੰਡ ਵਾਸੀਆਂ ਵੱਲੋਂ ਕਰਮਜੀਤ ਕੈਰੀ ਦਾ ਧੰਨਵਾਦ ਕੀਤਾ ਗਿਆ ਅਤੇ ਮੂੰਹ ਮਿੱਠਾ ਕਰਾ ਕੇ ਵਧਾਈ ਦਿੱਤੀ ਗਈ। ਪਿੰਡ ਦੇ ਵਿਕਾਸ ਕਾਰਜਾਂ ਦੀ ਸ਼ੁਰੂਆਤ ਹੋਣ ਤੇ ਪਿੰਡ ਵਾਸੀਆਂ ਨੇ ਕਰਮਜੀਤ ਕੈਰੀ, ਫਾਜ਼ਿਲਕਾ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਅਤੇ ਪੰਜਾਬ ਸਰਕਾਰ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਧੰਨਵਾਦ ਕੀਤਾ।
ਅੱਜ ਸਾਨੂੰ ਪਿੰਡ ਖੂਹੀ ਖੇੜਾ ਦੇ ਵਸਨੀਕਾਂ ਨੇ ਸੱਦਾ ਦਿੱਤਾ ਸੀ। ਐਮਐਲਏ ਸਾਹਿਬ ਕਿਤੇ ਬਿਜ਼ੀ ਸੀਗੇ ਤੇ ਉਹਨਾਂ ਨੇ ਸਾਡੀ ਡਿਊਟੀ ਲਾਈ। ਉਹਦੇ ਤਹਿਤ ਹੀ ਅਸੀਂ ਅੱਜ ਖੂਹੀ ਖੇੜਾ ਪਿੰਡ 'ਚ ਪਹੁੰਚੇ ਹਾਂ। ਪਹਿਲਾਂ ਤਾਂ ਅਸੀਂ ਨੀਂਹ ਪੱਥਰ ਰੱਖਿਆ ਆਪਣੇ ਮੀਆਂਵਾਕੀ ਦਾ, ਜੋ ਕਿ 4 ਕਿੱਲਿਆਂ 'ਚ ਬਣ ਰਿਹਾ, ਤਕਰੀਬਨ 40 ਤੋਂ 45 ਲੱਖ ਰੁਪਏ ਦਾ ਪ੍ਰੋਜੈਕਟ ਹੈ ਜੀ। ਉਸ ਤੋਂ ਬਾਅਦ ਅਸੀਂ ਇੱਕ ਆਧੁਨਿਕ ਲਾਇਬ੍ਰੇਰੀ ਦਾ ਨੀਂਹ ਪੱਥਰ ਰੱਖਿਆ, ਉਹਦਾ ਵੀ 35 ਤੋਂ 40 ਲੱਖ ਰੁਪਈਆ ਐਸਟੀਮੇਟ ਪਾਸ ਹੋਇਆ ਹੈ ਜੀ। ਉਹਦੇ ਵਿੱਚ ਅਸੀਂ ਮਾਡਰਨ ਫੈਸਿਲਿਟੀਜ਼ ਨਾਲ ਅਸੀਂ ਇੱਕ ਲਾਇਬ੍ਰੇਰੀ ਤਿਆਰ ਕਰ ਰਹੇ ਹਾਂ, ਜੋ ਕਿ ਆਸੇ-ਪਾਸੇ ਪਿੰਡਾਂ ਦੇ ਯੂਥ ਨੂੰ, ਸਟੂਡੈਂਟਸ ਨੂੰ ਫਾਇਦਾ ਮਿਲੂਗਾ। ਉਸ ਤੋਂ ਬਾਅਦ ਅਸੀਂ ਇੱਕ ਪਾਈਪਲਾਈਨ ਦਾ, ਵਾਟਰ ਸਪਲਾਈ ਦਾ ਨੀਂਹ ਪੱਥਰ ਰੱਖਿਆ, ਜਿਹਦੇ ਤਹਿਤ ਸਕੂਲ ਦੇ ਬੱਚਿਆਂ ਨੂੰ ਪੀਣ ਵਾਲਾ ਪਾਣੀ ਮਿਲੂਗਾ। ਉਸ ਤੋਂ ਬਾਅਦ ਅਸੀਂ ਇੰਟਰਲੋਕ ਸੜਕ ਦਾ ਨੀਂਹ ਪੱਥਰ ਰੱਖਿਆ, ਜੋ ਕਿ ਤਕਰੀਬਨ 4 ਤੋਂ 5 ਲੱਖ ਰੁਪਏ ਦੀ ਲਾਗਤ ਨਾਲ ਬਣ ਰਹੀ ਹੈ। ਤੇ ਮੈਂ ਧੰਨਵਾਦੀ ਹਾਂ ਖੂਹੀ ਖੇੜਾ ਦੇ ਪਿੰਡ ਵਾਸੀਆਂ ਦਾ ਅਤੇ ਸਾਡੇ ਸੈਕਟਰੀ ਸਾਹਿਬ ਦਾ। ਇਹਨਾਂ ਨੇ ਜੋ ਫੰਡ ਵਗੈਰਾ ਰਿਲੀਜ਼ ਕੀਤੇ, ਐਮਐਲਏ ਸਾਹਿਬ ਕੋਲ ਇਹਨਾਂ ਦੀ ਡਿਮਾਂਡ ਗਈ ਸੀ, ਐਮਐਲਏ ਸਾਹਿਬ ਨੇ ਇਹਨਾਂ ਦੀ ਡਿਮਾਂਡ ਮੰਨੀ ਤੇ ਉਹਦੇ ਤਹਿਤ ਹੀ ਅਸੀਂ ਖੂਹੀ ਖੇੜੇ ਵਿੱਚ ਵਿਕਾਸ ਕਰਵਾ ਰਹੇ ਹਾਂ ਜੀ।
ਅਸੀਂ ਧੰਨਵਾਦੀ ਹਾਂ ਸਾਡੇ ਐਮਐਲਏ ਸਰਦਾਰ ਨਰਿੰਦਰਪਾਲ ਸਿੰਘ ਸਵਨਾ ਜੀ ਦਾ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ। ਅਸੀਂ ਕੁਝ ਦਿਨ ਪਹਿਲਾਂ ਐਮਐਲਏ ਸਾਹਿਬ ਨੂੰ ਬੇਨਤੀ ਕੀਤੀ ਸੀ ਆਪਣੇ ਪਿੰਡ ਦੇ ਵਿਕਾਸ ਕਾਰਜਾਂ ਵਾਸਤੇ, ਜਿਹੜੀ ਸਾਡੀ ਉਹਨਾਂ ਨੇ ਅਰਜ਼ ਮੰਨੀ ਜੀ। ਅਸੀਂ 2 ਦਿਨ ਪਹਿਲਾਂ ਉਹਨਾਂ ਨੂੰ ਮੈਸੇਜ ਲਾਇਆ ਸੀ ਵੀ ਆ ਕੇ ਸਾਡੇ ਜਿਹੜੇ ਵੀ ਨੀਂਹ ਪੱਥਰ ਰੱਖੋ ਜੀ, ਜਿਹੜੇ ਵੀ ਸਾਡੇ ਕੰਮ ਪਾਸ ਹੋਏ ਨੇ ਜੀ।
ਕਿਸੇ ਵਜ੍ਹਾ ਕਰਕੇ ਬਿਜ਼ੀ ਹੋਣ ਕਰਕੇ ਸਾਡੇ ਵੀਰ ਕਰਮਜੀਤ ਸਿੰਘ ਜੀ ਨੂੰ ਉਹਨਾਂ ਨੇ ਭੇਜਿਆ ਜੀ। ਔਰ ਅਸੀਂ ਅੱਜ ਬਹੁਤ ਖੁਸ਼ ਹਾਂ। ਸਾਡੇ ਚਾਰ ਕੰਮ ਅੱਜ ਜਿਨ੍ਹਾਂ ਦਾ ਨੀਂਹ ਪੱਥਰ ਰੱਖਿਆ ਗਿਆ ਜੀ। ਇੱਕ ਸਾਡਾ ਮੀਆਂਵਾਕੀ ਜੰਗਲ ਅਸੀਂ ਇੱਕ ਹੋਰ ਲਾਉਣ ਲੱਗੇ ਹਾਂ ਜੀ, ਤਕਰੀਬਨ 4 ਕਿੱਲਿਆਂ ਵਿੱਚ। ਇੱਕ ਆਧੁਨਿਕ ਲਾਇਬ੍ਰੇਰੀ ਜਿਹਦਾ ਤਕਰੀਬਨ 40 ਲੱਖ ਰੁਪਏ ਬਜਟ ਹੈ ਜੀ, ਉਹ ਬਣਨ ਜਾ ਰਹੀ ਹੈ ਜੀ। ਇੱਕ ਅਸੀਂ ਪੀਣ ਦੇ ਪਾਣੀ ਦੀ ਸਪੈਸ਼ਲ ਇੱਕ ਪਾਈਪਲਾਈਨ ਦੇ ਰਹੇ ਹਾਂ ਪ੍ਰਾਇਮਰੀ ਤੇ ਸੈਕੰਡਰੀ ਸਕੂਲ ਨੂੰ ਜੀ। ਔਰ ਇੱਕ ਇੰਟਰਲੋਕ ਗਲੀ ਆ ਸਾਡੀ ਬਣ ਰਹੀ ਹੈ ਜੀ। ਕਰੀਬ 80 ਲੱਖ ਰੁਪਏ ਦੇ ਵਿਕਾਸ ਕਾਰਜਾਂ ਦਾ ਅੱਜ ਨੀਂਹ ਪੱਥਰ ਰੱਖਿਆ ਗਿਆ ਜੀ।